ਇੱਕ ਵਾਰ ਫਿਰ ਤੋਂ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ ਤੇ ਇਹ ਜਿਹੜੀ ਬੇਅਦਬੀ ਆ ਦੱਸਦੀ ਹੈ ਕਿ ਪਿੰਡ ਚੀਮਾ ਪੋਤਾ ਦੇ ਵਿੱਚ ਹੋਈ ਤੇ ਜਿਸ ਤੋਂ ਬਾਅਦ ਹੁਣ ਸਿੱਖ ਜਥੇਬੰਦੀ ਆ ਦੋਸ਼ੀਆਂ ਨੂੰ ਲੈ ਕੇ ਵਿਰੋਧ ਕਰ ਰਹੀ ਹੈ ਤੇ ਉੱਥੇ ਹੀ ਐਸਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਤੇ ਜਿਸ ਦੇ ਵਿੱਚ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ ਦੇ ਲਈ ਕਿਹਾ ਤੇ ਉਹਨਾਂ ਨੇ ਕਿਹਾ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਿੱਖ ਜਥੇਬੰਦੀ ਇਸ ਗੱਲ ਦੇ ਉੱਤੇ ਵਿਰੋਧ ਕਰ ਰਹੀ ਹੈ ਨਾ ਪੂਰੇ ਮੁੱਦੇ ਨੂੰ ਲੈ ਕੇ ਸੁਣਨ ਦੇ ਐਸਜੀਪੀਸ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਹੋਰ ਕੀ ਕਹਿਣਾ ਬਹੁਤ ਮਦਭਾਗੀ ਦਾ ਤਾਂ ਕਹਿ ਰਿਹਾ ਨਾ ਜਨਵਰੀ ਵੀ ਦੀ ਕਥਨਾ ਔਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਦੋਸ ਰੂਪ ਦੋਏ ਨੁਕਸਾਨੇ ਗਏ ਇਹ ਤੁਹਾਰਾ ਹੀ ਦੇ ਪ੍ਰਕਾਰ ਮਾਨਸਿਕੇ ਜਿਹੜਾ ਫੌਲ ਤੇ ਦੂਜੇ ਸਫਾਸ ਨੂੰ। ਅੱਜ ਅਸੀਂ ਸਾਰੇ ਕਿਉਂਕਿ 16 ਤਰੀਕ ਦੀ ਇਹ ਘਟਨਾ ਹੈ। ਅੱਜ 18 ਤਰੀਕ ਹੋਵੇਗੀ। ਸਾਰੇ ਪਿੰਡ ਦੇ ਫੌਕਾ ਸੇਵਾਦਾਰ ਤੇ ਹੋਰ ਜਿਹੜੇ ਮੌਜੂਦਾ ਸੇਵਾਦਾਰ ਆ ਇਹ ਵੀ ਇੱਥੇ ਬੈਠੇ ਆ। ਨਾ ਤਾਂ ਇਸ ਗੁਰਦੁਆਰਾ ਸਹਾਇਤਾ ਵਿੱਚ ਕੋਈ ਕੈਮਰਾ ਲਗਾਇਆ। ਨਾ ਇਹਦੇ ਵਿੱਚ ਕੋਈ ਜੰਗਾ ਲਾਉਣ ਦਾ ਇਹਨਾਂ ਨੇ ਕੰਡੀਆਂ ਰੱਖਿਆ। ਨਾ ਪੱਕਾ ਕ੍ਰਾਂਤੀ ਸਿੰਘ ਰੱਖਿਆ ਮੈਂ ਸਾਰੇ ਪਿੰਡ ਵਾਸੀਆਂ ਨੂੰ ਨਿਮਰਤਾ ਸਹਿਤ ਆਪ ਜੋੜ ਕੇ ਬੁਲਦੀ ਕਰਨਾ ਸਤਿਗੁਰੂ ਦੀ ਯਾਤ ਨੂੰ ਲੋੜਿਆ ਆਪਾਂ ਇੱਕ ਦੂਏ ਦਾ ਸਹਿਯੋਗ ਕਰੀਏ ਤਾਂ ਕਿ ਅਸਲ ਬੰਦਾ ਜਿਹੜਾ ਹੈ ਉਹ ਲੱਭ ਸਕੇ ਲੱਭ ਪੈਂਦੇ ਹੁੰਦੇ ਬੰਦੇ ਪਰ ਕਈ ਵਾਰੀ ਉਹਦੇ ਵਿੱਚ ਫਿਰ ਹੋਰ ਘਟਨਾਵਾਂ ਹੋ ਜਾਂਦੀਆਂ ਜਿਹਦਾ ਕੋਈ ਦੋਸਤ ਆਪਾਂ ਮਸੂਸ਼ ਕਰਦੇ ਮੈਂ ਐਸਪੀ ਸਾਹਿਬ ਬੈਠੇ ਆ ਡੀਐਸਪੀ ਸਾਹਿਬ ਬੈਠੇ ਆ ਦੋ ਦਿਨ ਤੁਹਾਡੇ ਕੋਲ ਅਸੀਂ ਅੱਜ 19 ਤਰੀਕ ਤੋਂ 21 ਤੱਕ 21 ਤਰੀਕ ਤੱਕ ਸਾਨੂੰ ਜਾਦਾ ਇਹਦਾ ਰਿਜਰਟ ਦੇਓ ਜੇ ਅਸਲੀਅਤ ਨਹੀਂ ਲੱਗਦੀ ਫਿਰ ਅਸੀਂ ਤਾਂ ਪੰਥਕਾਲਸੇ ਬਦਲ ਰੋਗ ਰੋਗਮ ਹੁੰਦਾ ਉਹ ਸਾਰੇ ਅਸੀਂ ਦਫ਼ਤਰ ਰੋਗੇ ਇੱਥੇ ਆਪਣਾ ਬਿੱਲ ਹਿਸਾਬ ਜਿੱਤਾ ਮੰਗਾਂਗੇ ਕਿਉਂਕਿ ਜਿਹੜੀਆਂ ਸਰਕਾਰਾਂ ਅੱਜ ਬੈਠੀਆਂ ਇਹ ਇੱਕ ਘਟਨਾ ਨਹੀਂ ਹੋਈ ਪਹਿਲਾਂ ਵੀ ਇਦੋਂ ਕਈ ਘਟਨਾ ਹੋ ਗਈਆਂ ਤੇ ਮੈਂ ਮਹਿਸੂਸ ਕਰਦਾ ਵੀ ਇੱਕ ਕੱਸ ਤੋਂ ਮਾਸ ਦਾ ਕਦੇ ਹੁੰਦੀ ਸਰਕਾਰ ਦਾ ਕੋਈ ਮੰਤਰੀ ਕੋਈ ਸਾਂਤਰੀ ਜਾਂ ਕੋਈ ਐਮਐਲਏ ਕੋਈ ਆ ਕੇ ਏਡੀ ਵੱਡੀ ਘਟਨਾ ਜਿਹੜੀ ਸਤਗੁਰੂ ਜੀ ਜਗਤ ਜੋਤ ਬੈਠੇ ਸਾਡੇ ਸਾਡੀ ਅਗਵਾਹੀ ਕਰਦਾ ਨਿਰਮਖਤਾ ਦੀ ਕੋਈ ਬੰਦਾ ਡੇਰ ਹੀ ਨਹੀਂ ਕਰਦਾ ਪਤਾ ਨਹੀਂ ਮਜ਼ਾਕ ਹੈ ਤੇ ਜੇ ਕੋਈ ਹੋਰ ਹੁੰਦਾ ਹੋਵੇ ਸਮਾ ਸਰਕਾਰ ਹੋਵੇ ਫਿਰ ਝੰਡੇ ਵੀ ਚੱਕ ਲੈਣੇ ਤੇ ਮੈਂ ਨਿਰਮਤਾ ਸਾਹਿਬ ਤੁਹਾਨੂੰ ਸਤਾਬਨੀ ਦੇ ਰੂਪ ਦੇ ਵਿੱਚ ਨਾ ਕਹਿ ਲਵਾਂ ਨਿਰਮਤਾ ਸਾਹਿਬ ਤੁਹਾਨੂੰ ਮੈਂ ਕਹਿੰਦਾ ਦੋ ਦਿਨਿਆ ਸਾਡੇ ਕੋਲ ਦੋ ਦਿਨਾਂ ਦੇ ਵਿੱਚ ਸਾਨੂੰ ਦੱਸੋ ਇਹਾਰੇ ਕਾਰਵਾਈ ਕਰਕੇ ਤੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਤੁਸੀਂ ਇਹਦੇ ਵਿੱਚ ਆਪਣੇ ਸਹਿਯੋਗ ਕਰੋ ਪਤਾ ਲੱਗ ਜਾਂਦਾ ਹੁੰਦਾ ਘਟਨਾਮਾ ਦਾ ਫਿਰ ਪਤਾ ਲੇਟ ਲੱਗਦਾ ਤੇ ਇਸ ਕਰਕੇ ਉਸ ਤੋਂ ਬਾਅਦ ਜੇ ਦੋ ਦਿਨਾਂ ਚ ਨਹੀਂ ਪਤਾ ਲੱਗਦਾ ਫਿਰ ਅਗਲਾ ਜੀ ਆਪ ਇਥੇ ਆ ਕੇ ਕੋਰਸ ਨੈਕਸਟ ਕੋਰਸ ਆਪ ਐਕਸ਼ਨ ਉਹ ਜੀ ਆਪ ਹੀ ਜਿਹੜਾ ਆ ਉਹ ਫਿਰ ਅਸੀਂ ਲਿਖਾਂਗੇ ਸੋ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਤੇ ਤੁਹਾਨੂੰ ਪੇਨਟ ਵਾਸੀ ਜਾਂਦੇ ਮੈਂ ਤਾਂ ਕਿਉਂਕਿ ਅੱਜ ਆਇਆ ਸੀ ਕੋਈ ਆ ਕੇ ਦੇਖਾਂ ਕੀ ਹਾਲਾਤ ਐ ਇੱਥੇ ਦੇ ਤੇ ਮੈਂ ਇਸ ਕਰਕੇ ਹੁਣ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਸਤਿ ਸ਼੍ਰੀ ਅਕਾਲ ਕਰਦਾ ਹਾਂ ਕਿ ਇਸ ਸਹਿਯੋਗ ਕਰਕੇ ਆਪਾਂ ਅਸਲ ਜਿਹੜਾ ਕਲਪ ਰਿਹਾ ਇੱਕ ਬੜੀ ਬੱਡੀ ਛੋਟੀ ਗੱਲ ਨੇ ਇੱਕ ਸਰੂਪੇ ਦੂਆ ਸਰੂਪ ਦੋਏ ਸਰੂਪ ਨਕਸਾਨੇ ਜਾਣੇ ਤੇ ਇਹ ਘਟਾ ਤਾਂ ਫੇਰ ਹੋਈ ਹੀ ਆ ਤੇ ਆਪਾਂ ਵੇਛੜੇ ਨਾ ਹੋਈਏ ਗੁਰੂ ਘਰਾਂ ਦੀ ਇੱਕ ਮਰਿਆਦਾ ਆ ਆਪਾਂ ਸਤਗੁਰੂ ਜੀ ਦਾ ਆਦਰ ਸਨਕਾਰ ਵੀ ਰੱਖਣਾ ਜੇ ਕੈਮਰੇ ਦੀ ਆਪਾਂ ਲਾਉਂਦੇ ਜਾਂ ਆਪਾਂ ਗਰਾਂਥੀ ਨਹੀਂ ਰੱਖ ਸਕਦੇ ਜਾਂ ਆਪਾਂ ਜਿੱਦਾਂ ਨਹੀਂ ਲਾ ਸਕਦੇ ਫੇਰ ਕਿਹੜੀ ਮਰਿਆਦਾ ਜੀ ਘਰ ਦੇ ਵਿੱਚ ਪਰੌਣਾ ਆਇਆ ਹੋਵੇ ਤਾਂ ਆਪਾਂ ਸਾਰਾ ਟੱਬਰ ਦੌੜੇ ਪੈਦੇ ਅੱਗੇ ਪਿੱਛੇ ਤਾਂ ਸਤਗੁਰੂ ਦੀ ਜਾਗ ਜੋਤ ਆਪੋ ਇਹ ਨਾ ਵੀ ਨਹੀਂ ਇਸ ਕਰਕੇ ਮੈਂ ਵਾਣੂ ਫਿਰ ਸਾਰਿਆਂ ਨੂੰ ਸਾਭੀ ਸਾਡਾ ਵੀਰ ਆਪਣੇ ਅੰਚਾਰ ਜੀ ਆ ਵਰਿੰਦਰ ਚੱਕ ਉਹ ਨਹੀਂ ਆਏ ਆ ਮਨਜੋਤ ਸਿੰਘ ਤੰਗਰੀਬ ਸਿੰਘ ਲਤੀਫ ਸਿੰਘ ਲਤੀਫ ਅਜਿਹਾ ਦਾ ਜਿਲ੍ਹਾ ਪ੍ਰਧਾਨ ਇਹ ਘਟਨਾ ਛੋਟੀ ਨਹੀਂ ਇਹ ਘਟਨਾ ਦਾ ਸੱਚ ਜਿਹੜਾ ਆ ਲੋਕਾਂ ਦੇ ਸਾਹਮਣੇ ਲੋਹ ਜਨਾਂ ਦੇ ਵਿੱਚ ਆਵੇ ਫਿਰ ਗਾਂ ਦੀ ਜੇ ਨਹੀਂ ਆਉਂਦਾ ਫਿਰ ਗਾਂ ਵਾਲਾ ਜਿਹੜਾ ਆਪਣੇ ਸ਼ਾਮੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਣੇ ਕੌੜ ਦੇ ਉੱਤੇ ਫਿਰ ਜੋ ਆਪਨੇ ਖਾਤਰ ਪੁਲਿਸ ਅਫਸਰ ਸੈਕਸ਼ਨ ਰੋਕਾ ਕਰਾਂਗੇ ਤੋਂ ਮੈਂ ਇਹ ਹੋਈ ਰਾਜ਼ ਰੱਖਦਾ ਤੇ ਪਿੰਡ ਵਾਲੇ ਜਿਹੜੇ ਜਿੰਨੇ ਤੁਸੀਂ ਸਾਰੇ ਬੈਠੇ ਆ ਉਹ ਆਪ ਕੋ ਮਿੱਥੀ ਕੋਈ ਵੀ ਆਈ ਕਈ ਵਾਰੀ ਕੋਲ ਹੁੰਦੇ ਕੰਨ ਚ ਦੱਸਦੇ ਜਾਂ ਮੇਰੇ ਕੰਨ ਚ ਦੱਸਦੇ ਤਾਂ ਕਿ ਆਪਾਂ ਕੋਈ ਬੇਕਸੂਰ ਜਿਹੜਾ ਆ ਉਹ ਨਾ ਵਿੱਚ ਇਨਵੋਲ ਹੋਵੇ ਕਸੂਰ ਵਾਲ ਜਿਹੜਾ ਆ ਉਹ ਮੱਲਕ ਮੈਨੂੰ ਕੰਨ ਚ ਰੱਖ ਲਿਓ ਤੇ ਦੱਸ ਦਿਓ ਮੇਰੇ ਦੱਸ ਦਿਓ ਹੋਰ ਕਿਸੇ ਦੱਸ ਦਿਓ ਤਾਂ ਕਿ ਹੋਏ ਇਹਦੀ ਗੱਲ ਹੋਵੇ ਵਾਹਿਗੁਰੂ ਕੀ ਕਾਹਾਲ ਸਤਿ